ਮੈਂ ਮਲਕੀਤ ਸਿੰਘ ਮਿਸਤਰੀ ਹਾਂ ਜੀ। ਤਿੰਨ ਬੱਚੇ ਸੀ ਮੇਰੇ, ਇੱਕ ਗੁੱਡੀ ਸੀਗੀ ਪੋਲੀਓ ਦੀ ਮਰੀਜ਼, ਇਹ ਬੇਟੇ ਨੂੰ ਕੈਂਸਰ ਹੋ ਗਿਆ ਸੀਗਾ ਜੀ, ਵੱਡਾ ਬੇਟਾ ਸੀਗਾ ਉਹਦਾ, ਦੋ ਪੋਤੇ ਵੀ ਮਰ ਗਏ। ਇਹ ਬੱਚੇ ਦੋ ਛੱਡ ਕੇ ਉਹਨਾਂ ਦੀ ਮਾਤਾ ਵੀ ਚਲੀ ਗਈ ਸੀ, ਉਹਦੀ ਡੈਥ ਹੋ ਗਈ ਸੀ ਛੋਟੇ ਵੱਡੇ ਬੱਚੇ ਦੀ। ਅਸੀਂ ਤਾਂ ਬਹੁਤ ਪ੍ਰੋਬਲਮ ਦੇ ਵਿੱਚ ਜੂਝ ਰਹੇ ਹਾਂ ਜੀ। ਛੋਟੀ ਜਿਹੀ ਕਰਿਆਨੇ ਦੀ ਦੁਕਾਨ ਪਾਈ ਹੋਈ ਆ, ਉਹ ਰੋਟੀ ਪਾਣੀ ਦਾ ਇਹਨਾਂ ਦਾ ਬੜੀ ਮੁਸ਼ਕਲ ਨਾਲ ਚੱਲਦਾ ਕੰਮ ਜੀ। ਮੇਰੇ ਜੀ ਪੋਤਾ ਪੋਤੀ ਦੋ ਸਾਡੇ ਕੋਲੇ ਹੁੰਦੇ ਆ, ਦਾਦੇ ਦਾਦੀ ਕੋਲੇ। ਇੱਕ ਅੱਠਵੀਂ ਕਲਾਸ ਵਿੱਚ ਪੜ੍ਹਦਾ ਬੇਟਾ ਪੋਤਰਾ, ਬੇਟੀ ਪੜ੍ਹਦੀ ਆ ਪੰਜਵੀਂ ਕਲਾਸ ਵਿੱਚ ਜੀ। ਬਹੁਤ ਜ਼ਿਆਦਾ ਪਰੇਸ਼ਾਨੀ ਆ ਜੀ, ਬੜੀ ਮੁਸ਼ਕਲ ਨਾਲ ਇਹਨਾਂ ਦੀ ਪੈਨਸ਼ਨ ਪੁਲਸਣ ਦੇ ਪਾ ਕੇ ਵਿੱਚ ਪੈਸੇ ਤਾਂ ਮਸਾਂ ਫੀਸਾਂ ਇਹਨਾਂ ਦਾ ਪੇਟ ਗੁਜ਼ਾਰਾ ਕਰਦੇ ਆ ਜੀ। ਸਾਨੂੰ ਜੀ ਟੀਚਰਾਂ ਨੇ ਹੀ ਦੱਸਿਆ ਸੀਗਾ, ਮੈਡਮ ਨੇ, ਵੀ ਉਹ ਕੰਪਨੀ ਮਦਦ ਕਰਦੀ ਆ, ਤੁਸੀਂ ਉਹਨਾਂ ਕੋਲੇ ਰਿਕੁਐਸਟ ਕਰੋ। ਅਸੀਂ ਉਸ ਟਾਈਮ ਆਪਣੇ ਕਲਰਕ ਸਾਹਿਬ ਨੇ ਫਾਰਮ ਭਰ ਕੇ ਭੇਜ ਦਿੱਤੇ ਸੀ ਉਹਨਾਂ ਕੋਲੇ, ਉਹਨਾਂ ਨੇ ਸਾਡੀ ਫੁੱਲ ਫੀਸ ਤੇ ਵੈਨ ਦਾ ਕਿਰਾਇਆ ਬੇਟੇ ਦਾ ਮਾਫ ਕਰ ਦਿੱਤਾ ਸੀਗਾ। ਹਾਂਜੀ, Khalsa Aid ਦਾ ਅਸੀਂ ਧੰਨਵਾਦ ਕਰਦੇ ਹਾਂ, ਜੋ ਸੇ ਉਹਨਾਂ ਦੀ ਸੇਵਾ ਨਿਭਾਉਂਦੇ ਆ ਸੰਗਤ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਜੀ। ਅਤੇ ਬਾਕੀ ਦੇਖ ਲਓ, ਤੁਹਾਨੂੰ ਪਤਾ ਜਿਹੜੇ ਕਮਜ਼ੋਰ ਵਰਗ ਆ ਉਹਨਾਂ ਦੀ ਇਹ ਬਹੁਤ ਸਹਾਇਤਾ ਕਰ ਰਹੇ ਆ। ਹੋਰ ਵਿਚਾਰ ਇਹੀ ਆ ਜੀ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨ, ਗਰੀਬਾਂ ਗੁਰਬਿਆਂ ਦੀ ਸੇਵਾ ਕਰਦੇ ਰਹਿਣ।